ਉਹ 7 ਘੰਟੇ 'ਚ ਅਸੀਂ ਸਾਰ ਲਾਂਗੇ। ਜੇ ਘੰਟੇ ਘੰਟੇ ਬਾਅਦ ਬੰਦ ਕਰਨੀ ਚਲਾਉਣੀ ਆ, ਉਹ ਸਾਨੂੰ ਵਾਰਾ ਨਹੀਂ ਖਾਂਦੀ। ਜੇ 7 ਘੰਟੇ ਲਗਾਤਾਰ ਲਾਈਟ ਆਉਂਦੀ ਹੈ, ਸ਼ਾਇਦ ਸਾਡਾ ਕੋਈ ਮੂੰਹ ਗਿੱਲਾ ਹੁੰਦਾ ਰਵੇ। ਝੋਨਿਆਂ 'ਚ ਪਾਣੀ ਨਹੀਂ ਖੜਦਾ, ਝੋਨਿਆਂ ਨੂੰ ਤਾਂ ਪਾਣੀ ਲਾਇਆ ਜਾਂਦਾ ਫਸਲ ਨੂੰ। ਹਾਂ, ਇਸ ਕਰਕੇ ਆਪਣਾ ਪੈ ਗਿਆ ਜਾਂ ਕੁਛ ਹੋ ਗਿਆ, ਉਹਦਾ ਆਪਾਂ ਪੂਰੀ ਕਰੋ ਉਹਨੂੰ ਵੀ। ਫਿਰ ਹੁਣ 7 ਚੋਂ ਜੇ ਕੱਟ ਆ ਗਿਆ ਰਾਤ ਨੂੰ ਵੀ ਘਰਾਂ ਵਾਲੀ, ਉਹ ਫਿਰ ਘਰਾਂ ਵਾਲੇ ਬਾਹਰ ਨੂੰ ਆ ਜਾਣਗੇ, ਫਿਰ ਤਾਂ ਸਮੱਸਿਆ ਹੋਊਗੀ। ਦਿਨੇ ਦਿਨ ਵੇਲੇ ਕੱਟ ਲਾ ਲਿਓ 2 ਘੰਟਿਆਂ ਤੱਕ, ਸਹਿਮਤ ਆ। ਧਰਨਾ ਜਿਹੜਾ ਮੁਅੱਤਲ ਕਰਨਾ ਤੇ ਕੱਲ ਵਾਸਤੇ ਹੀ ਐਂ ਲਾਓ ਵੀ ਝੰਡੇ ਚੱਕ ਕੇ ਤਿਆਰ ਹੀ ਰਹਿਣਾ। ਜਦੋਂ ਕਿਤੇ ਮਾੜੀ ਜਿਹੀ ਕੁਤਾਹੀ ਹੋਈ, ਆਪਾਂ ਤਿਆਰ ਬਰ ਤਿਆਰ ਰਹਿਣਾ, ਇਹ ਬਿਜਲੀ ਤਾਂ ਚੱਲਣੀ ਹੈ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਵੀ ਆਉਣ ਵਾਲੇ ਸਮੇਂ 'ਚ ਆਪਾਂ ਸੁਸਤ ਨਹੀਂ ਹੋਣਾ। ਅੱਜ ਤੁਸੀਂ ਜਿੰਨੇ ਜਾਣੇ ਆ ਬੈਠੇ ਆ, ਸਵੇਰ ਤੋਂ ਮਿਹਨਤ ਕੀਤੀ, ਹਿੰਮਤ ਕੀਤੀ ਆ।
ਬਾਈ ਜੀ, ਅੱਜ ਸੜਕ ਘੇਰ ਕੇ ਬੈਠੇ ਆ, ਕੀ ਮਸਲਾ ਹੈ?
ਮਸਲਾ ਲਾਈਟ ਦੀ ਬਾਬਤ ਹੀ ਹੈ ਜੀ। ਇਹ ਤੋਂ 10-15 ਦਿਨ ਤੋਂ ਪਹਿਲਾਂ ਵੀ ਧਰਨਾ ਲਾਇਆ ਸੀਗਾ ਜੀ, ਉਦੋਂ ਵੀ ਲਾਈਟ ਦੀ ਇਹੀ ਸਮੱਸਿਆ ਸੀ। ਲਾਈਟ ਤੋਂ ਸਰਕਾਰ ਦੇ ਵਾਅਦੇ ਆ ਵੀ 8 ਘੰਟੇ ਜ਼ਿਮੀਂਦਾਰਾਂ ਨੂੰ ਹਰ ਹਾਲਤ ਲਾਈਟ ਦਿੱਤੀ ਜਾਊਗੀ।
ਜੀ।
8 ਘੰਟਿਆਂ ਦੀ ਬਾਬਤ ਕਦੇ 2.5 ਘੰਟੇ ਆਉਂਦੀ ਹੈ ਜੀ, ਕਦੇ 3 ਘੰਟੇ ਆਉਂਦੀ ਹੈ। ਤੇ ਇਸੇ ਗੱਲ ਤੋਂ ਅਸੀਂ ਜ਼ਿਮੀਂਦਾਰ ਪਰੇਸ਼ਾਨ ਹੈ। ਅਸੀਂ ਕਹਿੰਦੇ ਵਾਅਦੇ ਮੁਤਾਬਕ ਤਾਂ ਤੁਸੀਂ ਲਾਈਟ ਸਾਨੂੰ ਦੇ ਦਿਓ ਪੂਰੀ, ਤੇ ਅਸੀਂ ਕੀ ਕਰੀਏ ਹੋਰ? ਹੁਣ ਝੋਨਾ, ਪਹਿਲੀ ਗੱਲ ਤਾਂ ਪਾਣੀ ਨਹੀਂ ਪੂਰਾ ਆਉਂਦਾ, ਤੇ ਜੇ ਬਾਕੀ ਸਾਡਾ ਏਰੀਆ ਬਰਾਨੀ ਹੈ, ਤੇ ਅਸੀਂ ਚੂਹੇ ਖਾਈ ਜਾਂਦੇ ਜੀ ਝੋਨਾ। ਅਸੀਂ ਜਾਈਏ ਤਾਂ ਜਾਈਏ ਕਿੱਧਰ ਨੂੰ? ਸਾਡੀ ਤਾਂ ਮਜਬੂਰੀ ਆ ਤੱਤੀ ਸੜਕ ਤੇ। ਤੇ ਹੁਣ ਵੇਖ ਲਓ ਵੀ 2 ਘੰਟੇ ਹੋ ਗਏ ਧਰਨੇ ਲੱਗੇ ਨੂੰ, ਕੋਈ ਇੱਥੇ ਪ੍ਰਸ਼ਾਸਨ ਅਧਿਕਾਰੀ ਨੇ ਆ ਕੇ ਕੋਈ ਨਹੀਂ, ਕਿਸੇ ਨੇ ਬਾਤ ਨਹੀਂ ਪੁੱਛੀ ਅਜੇ ਤੱਕ ਆ ਕੇ।
ਅਧਿਕਾਰੀ ਕੋਈ ਨਹੀਂ।
ਉਲਟਾ ਸਾਨੂੰ ਕਿਸਾਨਾਂ ਨੂੰ ਗਲਤ ਕਹਿ ਦਿੰਦੇ ਆ ਵੀ ਤੁਸੀਂ ਸੜਕ ਰੋਕਦੇ ਆ ਜੀ, ਤੁਸੀਂ ਗਰਿੱਡ ਘੇਰਦੇ ਆ, ਤੇ ਜਾਣ ਕਿੱਧਰ ਨੂੰ ਕਿਸਾਨ ਜੀ? ਇਹ ਤਾਂ ਕਰਕੇ ਪਿੱਟ ਸਿਆਪਾ ਸਰਕਾਰ ਦਾ ਕਰਦੇ, ਨਾਲ ਹੀ ਇਹਨਾਂ ਦਾ ਕਰਦੇ, ਬਿਜਲੀ ਬੋਰਡ ਦਾ ਜੀ।
ਇਸ ਸੰਬੰਧੀ ਬਾਈ, ਇਹ ਤੋਂ ਪਹਿਲਾਂ ਵੀ ਜਦੋਂ ਤੁਸੀਂ ਧਰਨਾ ਲਾਇਆ ਸੀ, ਕਿਸੇ ਅਫਸਰਾਂ ਨੂੰ ਮਿਲੇ ਸੀ ਜਾ ਕੇ ਬਿਜਲੀ ਬੋਰਡ ਦਿਆਂ ਨੂੰ ਜੀ?
ਇੱਥੇ ਆਏ ਸੀਗੇ ਜੀ ਉਦੋਂ ਸਾਰੇ, ਐਸਡੀਓ ਆਏ ਸੀ, ਐਸਈ ਆਏ ਸੀ, ਐਕਸੀਅਨ ਆਏ ਸੀ।
ਐਸਡੀਐਮ ਮੁੱਦਕੀ ਆਇਆ ਇੱਥੇ।
ਉਦੋਂ ਅਸੀਂ ਇਹਨਾਂ ਤੋਂ, ਉਹਨਾਂ ਤੋਂ ਇਹ ਮੰਗ ਕੀਤੀ, ਤੁਸੀਂ ਲਿਖਤੀ ਰੂਪ ਦੇ ਦਿਓ ਜੀ।
ਜੀ।
ਉਹ ਕਹਿੰਦੇ ਅਸੀਂ ਲਿਖਤੀ ਰੂਪ ਨਹੀਂ ਦੇ ਸਕਦੇ, ਲਾਈਟ ਆਊਗੀ। ਲਾਈਟ ਜਦੋਂ ਜਿੰਨਾ ਕੁ ਤਾਂ ਧਰਨੇ ਦਾ ਅਸਰ ਰਿਹਾ ਜੀ, ਤੁਸੀਂ ਆਏ ਸੀ, ਖਬਰ ਲਾਈ, ਲਾਈਟ ਆਈ ਵੀ ਹੈ, ਲਾਈਟ ਆਈ ਹੈ, ਘੱਟੋ ਘੱਟ 3 ਕੁ ਦਿਨ ਲਾਈਟ ਚੱਲੀ ਹੈ ਜੀ ਸਹੀ, ਤੇ ਹੁਣ ਫੇਰ ਉਹੀ ਹਾਲ ਹੈ ਜੀ।
ਹੁਣ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ ਸਰ, ਜਾਂ ਬਿਜਲੀ ਬੋਰਡ?
ਹੁਣ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਜੀ, ਲਾਈਟ ਆ ਬਈ ਸਾਨੂੰ ਜਿੰਨੀ ਬਣਦੀ ਆ, ਜਿੰਨੀ ਸਰਕਾਰ ਦਾ ਵਾਅਦਾ, ਉਨੀ ਤਾਂ ਦੇਣ ਨਾ ਜੀ। ਅੱਜ ਅਸੀਂ 6:30 ਵਜੇ ਦਾ ਲਾਈਟ ਦਾ ਟਾਈਮ ਸੀਗਾ, 6:30 ਵਜੇ ਆਉਣੀ। ਅਸੀਂ ਸਾਰੇ ਕਿਸਾਨਾਂ ਨੇ ਚੱਕੇ ਮੋਟਰਸਾਈਕਲ, ਅਸੀਂ ਖੇਤ ਜਾ ਵੜੇ ਜੀ। ਤੇ ਜਦੋਂ ਉੱਥੇ ਜਾ ਖੇਤ ਜਾ ਵੜੇ, ਉਦੋਂ ਬਾਅਦ ਚ ਮੈਸੇਜ ਪਾਤਾ ਜੀ, ਲਾਈਟ ਘੰਟਾ ਠਹਿਰ ਕੇ ਆਊਗੀ। ਦੱਸੋ ਇਹ ਕੋਈ ਕਿੱਥੋਂ ਦਾ ਤਰੀਕਾ ਜੀ ਕੋਈ?
ਠਹਿਰ ਕੇ ਨਹੀਂ ਸਹੀ ਆਈ।
ਹਾਂ, ਘੰਟਾ ਠਹਿਰ ਕੇ ਵੀ ਨਹੀਂ ਸਹੀ ਆਈ। 5 ਮਿੰਟ ਚੱਲਦੀ ਆ ਜੀ, ਅੱਧਾ ਘੰਟਾ ਕੱਟ, 5 ਮਿੰਟ ਚੱਲਦੀ ਆ, ਪੌਣਾ ਘੰਟਾ ਕੱਟ। ਹੁਣ ਵੀ ਜਦੋਂ ਅਸੀਂ ਆਏ ਆ ਚਾਦਰਾਂ ਦਰੀਆਂ ਲੈ ਕੇ, ਝੰਡੇ ਲੈ ਕੇ, ਉਦੋਂ ਵੀ ਬੰਦ ਪਈ ਸੀ।
ਠੀਕ, thank you.